ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਮਿੱਤਰੋ? ਆਹ ਲਓ ਬਈ ਮਿੱਤਰੋ, ਕਰੋ ਸ਼ੌਂਕ। ਆਪਣਾ ਇੱਕ ਭਰਾ ਆ, ਬਾਹਰ ਚਲਾ ਗਿਆ, ਕਬੂਤਰ ਛੱਡ ਗਿਆ ਸਾਰੇ। ਤੇ ਕਬੂਤਰ ਇੱਕ ਤੋਂ ਇੱਕ ਪੱਕੇ ਰਿੰਗ ਪੈਰਾਂ 'ਚ ਬਹੁਤਿਆਂ ਦੇ ਪਏ ਹੋਏ ਨੇ। ਪੂਰੇ ਰਿਜ਼ਲਟਡ ਕਬੂਤਰ ਨੇ, 60 ਕਬੂਤਰ ਨੇ ਟੋਟਲ। ਤੇ ਇਹ 60 ਦੇ 60 ਕਬੂਤਰ ਸੇਲ ਆ, ਤੁਸੀਂ ਚੈੱਕ ਕਰ ਸਕਦੇ ਹੋ ਪਹਿਲਾਂ ਤਸੱਲੀ ਦੇ ਨਾਲ। ਕੱਦ ਕਾਠ ਵਜੂਦ ਦੇਖ ਲਓ, ਠੀਕ ਆ ਜੀ। ਉਵੇਂ ਹੀ ਪੱਕੀਆਂ ਰਿੰਗਾਂ ਜਿੱਥੋਂ ਜਿੱਥੋਂ ਲਿਆਂਦੇ ਨੇ ਬਾਈ ਨੇ, ਤਾਂ ਬਹੁਤ ਮਹਿੰਗੇ ਲਿਆਂਦੇ ਸੀਗੇ ਸੀ, ਠੀਕ ਹੈ ਜੀ। ਵਿੱਚ ਜੋੜੇ ਕਾਫੀ ਲਿਆਂਦੇ ਸੀਗੇ ਸੀ। ਤੇ ਆਹ ਕੱਦ ਕਾਠ ਦੇਖੋ ਕਬੂਤਰਾਂ ਦੇ ਵਧੀਆ ਤਰੀਕੇ ਦੇ ਨਾਲ, ਠੀਕ ਹੈ ਜੀ। ਇਹ ਸਾਰੇ ਦੇ ਸਾਰੇ ਹੀ ਜਿਹੜੇ ਹੈਗੇ ਆ ਉਹ ਸੇਲ ਨੇ। ਜੇ ਕੋਈ ਵੀਰ ਭਰਾ ਲੈਣ ਦਾ ਚਾਹਵਾਨ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ, ਠੀਕ ਆ। ਜੇ ਕਿਸੇ ਨੇ ਇਕੱਠੇ ਲੈਣੇ ਨੇ ਤਾਂ ਵੀ, ਜੇ ਕਿਸੇ ਨੇ ਅਲੱਗ-ਅਲੱਗ ਲੈਣੇ ਨੇ। ਇਹ ਕੁਝ ਇਹਦੇ ਵਿੱਚ ਆ, ਦੂਸਰੇ ਖੁੱਡੇ ਵਿੱਚ ਵੀ ਦਿਖਾਣਾ, ਦੂਸਰੀ ਜਾਲੀ 'ਚ ਵੀ ਤੁਹਾਨੂੰ ਮੈਂ, ਠੀਕ ਆ ਜੀ। ਇਹ ਦੇਖੋ ਕਬੂਤਰਾਂ ਦੇ ਕੱਦ ਕਾਠ ਵਜੂਦ ਹਰ ਚੀਜ਼ ਵਧੀਆ ਆ, ਪਰ ਕੁੰਦਾ ਵੀ ਵਧੀਆ ਆ। ਆਹ ਵਿੱਚ ਟਾਂਕੇ ਵੀ ਹੈਗੇ ਨੇ, ਚਿੱਟੀਆਂ ਦੇ ਵੀ ਨੇ ਤੇ ਸ਼ਾਹ ਅੱਖੇ ਬਹੁਤ ਨੇ ਵਿੱਚ। ਉੱਡਣ ਵਾਲੇ ਆ, ਵਧੀਆ ਨਸਲੀ ਕਬੂਤਰ ਨੇ ਬਾਈ। ਬਾਈ ਨੇ ਰੱਖੇ ਹੋਏ ਸੀ ਪੂਰੇ ਰੀਝ ਦੇ ਨਾਲ ਤੇ ਹੁਣ ਜਿਹੜੇ ਸਾਰੇ ਦੇ ਦਿੱਤੇ ਨੇ। ਤੇ ਜੇ ਕੋਈ ਲੈਣ ਦਾ ਚਾਹਵਾਨ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ। ਇੱਕ ਇਹ ਖੁੱਡਾ ਹੈਗਾ ਜੀ ਤੇ ਦੂਜੇ ਵੀ ਤੁਹਾਨੂੰ ਦਿਖਾਉਂਦੇ ਆ ਜੀ। ਇਹ ਲਓ ਬਾਈ, ਇੱਕ ਆਹ ਕਬੂਤਰੀ ਆ ਚਿੱਟੀਆਂ ਦੀ, ਝਾੜੇ ਦੇ ਵਿੱਚ ਆ, ਟੀਰ ਬਣਦੇ, ਦੀਵੇ ਬਣਦੇ ਇਹਦੀਆਂ ਅੱਖਾਂ 'ਚ ਵੀ। ਇੱਕ ਇਹ ਹੈ। ਤੇ ਆਹ ਦੇਖੋ ਕਬੂਤਰੀ ਬਾਈ ਕਿੰਨੀ ਜ਼ਬਰਦਸਤ ਬੈਠੀਆਂ ਨੇ। ਇਹ ਜਿਹੜੀਆਂ ਸਾਹਮਣੇ ਵੀ ਬੈਠੀਆਂ ਨੇ, ਪੂਰੀਆਂ ਫੁੱਲ ਜ਼ਬਰਦਸਤ ਨੇ। ਦੇਖੋ ਇਹਨਾਂ ਦੇ ਕੱਦ ਕਾਠ ਵੀ ਦੇਖ ਲਓ। ਆਹ ਇੱਕ ਰੱਤੀ ਦੀ ਆ। ਇਹ ਜਿੰਨੇ ਤੁਸੀਂ ਕਬੂਤਰ ਦੇਖਣ ਡਏ ਓ ਬਾਈ, ਇਹ ਸਾਰੇ ਸੇਲ ਤੁਹਾਨੂੰ ਮੈਂ ਜਿਹੜੇ ਦਿਖਾ ਰਿਹਾ, ਚੈੱਕ ਕਰ ਲਿਓ ਮੇਰੇ ਵੀਰ ਧਿਆਨ ਦੇ ਨਾਲ, ਠੀਕ ਹੈ ਜੀ। 60 ਕਬੂਤਰ ਵਿੱਚ ਇੱਕ ਦੋ ਜਿਹੜੇ ਸੀਗੇ ਸੀ ਪੁਰਾਣੇ ਸੀ ਪੱਕੇ ਟੈਕ ਵਾਲੇ ਬਾਈ, ਉਹ ਵੀ ਵਿੱਚੇ ਹੀ ਨੇ। ਉੱਦਾਂ ਨਹੀਂ ਕੋਈ ਵੀ ਤੁਸੀਂ ਕਹੋ ਵੀ ਕੋਈ ਬਿਮਾਰੀ ਬਮੂਰੀ ਹੈ, ਪੂਰੇ ਤੰਦਰੁਸਤ ਨੇ। ਇਹ ਲਓ ਬਾਈ, ਇਹ ਦੇਖੋ, ਦੇਖੋ ਕਬੂਤਰੀਆਂ ਰੂਹ ਖੁਸ਼ ਕਰਦੀਆਂ ਬਾਈ ਵਿੱਚ। ਬਹੁਤ ਹੀ ਵਧੀਆ ਵਧੀਆ ਸੱਪ ਵਰਗੀਆਂ ਕਬੂਤਰੀਆਂ ਨੇ ਔਰ ਕੱਦ ਕਾਠ ਵੀ ਬੜੇ ਤਗੜੇ ਨੇ ਇਹਨਾਂ ਕਬੂਤਰਾਂ ਦੇ। ਮਤਲਬ ਕਹਿਣ ਦਾ ਸਾਰੇ ਚੰਗੇ ਨੇ, ਜਿਹਨੇ ਕਿਸੇ ਨੇ ਬਰੀਡਰ ਬਣਾਉਣੇ ਨੇ ਉਹ ਵੀ ਬਣਾ ਸਕਦਾ ਜੀ, ਠੀਕ ਹੈ ਜੀ।
ਪੂਰੀ ਵੀਡੀਓ ਦੇਖਿਓ ਬਾਈ, وچ ہور بہت کبوتر تہانوں دکھاؤن جا رہے آں آپاں۔ ایہہ سارے دے سارے جیہڑے تسیں دیکھ رہے او، سارے سیل نیں۔ اک واری فیر تہانوں دس دئیے، ایہہ ہن ٹک کے کھڑے نیں، تسیں ایہہ وی دیکھ سکدے او۔ تھوڑیاں نوں آپاں ایدھر کردے آں، فیر پتا لگوگا چنگی طرح دے نال۔ لو بائی، ہن آ گئے ایدھر اس سائیڈ۔ ایہہ دیکھو۔ تے ایدھر رہ گئے تھوڑے ہن۔ ایہہ دیکھو بائی، اک توں دوجی سائیڈ گھمی جاندے آ، رکدے نہیں آ بائی۔ بہت چنگے چنگے آ، کہن دا مطلب پرندے بالکل صاف ستھرے۔ اک کبوتری تہانوں دکھانے آں۔ ایہہ دیکھو، آہ اڑی جان ڈئی آ، کالی چٹی اکھ دی اے شاید۔ بڑی چنگی آ ایہہ وی بائی۔ سارے ای ودھیا نیں، قد کاٹھ توں پتا لگ جاندا، پر کندے توں پتا لگ جاندا آ۔ ایہہ بائی دوسرا کھڈا، ٹھیک آ جی، تیسرا سوری دکھاتا تہانوں۔ ایہدے وچ کجھ چپ کریشو وی آئے نیں جی۔ تہانوں فیر دس دئیے، جیہڑے چپ کہندے سی نا بھرا چاہیدے آ، ایہدے وچ کافی جیہڑے چپ کریشو کبوتر آئے نیں۔ ایہہ دیکھو، اک دو وچ ایہدے دیسی آ، باقی جیہڑے ہیگے سارے چپ نیں۔ چار پنج چپ نیں۔ ایہہ دیکھو، اک پٹھا وی آ ایہناں دا، آہ شاہ اکھا چپ وی آ اک وچ۔ اٹھ کبوتر ایہہ نیں۔ جیہڑے کسے ویر نوں جیہڑے چاہیدے ہون، اوہ کانٹیکٹ کر سکدا۔ ہور وی دکھانے تہانوں بائی، کافی کبوتر نیں۔ ایہہ جیہڑے دکھائے آ الگ نیں، ہور میں دکھانا جیہڑے ایہناں دے نال آئے نیں، ٹھیک آ جی۔ آہ کرو چیک۔ ایہہ نیں سمجھ لو دیسی کہہ لو، وچ چپ کریشو نیں، دو دیسی، باقی چپ کریشو نیں۔ ٹھیک اے جی، اگے تہانوں دکھاؤندے آں ہن آپاں۔ ایدھر آ جاؤ بائی، آہ کھڈا۔ ایہدے وچ دیکھو کبوتر، تسیں آپ کہنا آپاں کوئی نہیں جی وچوں رکھنا، سارے دے دینے آ آپاں۔ وچوں مطلب کڈھ وی سکدے سی، کڈھنے ہوندے، تہانوں سارے دکھا دتے آ۔ ایہہ دیکھو، موجا بیٹھا، بہت ای تگڑا ایہہ وی کبوتر، بڑے بڑے نسلاں دے کبوتر نیں۔ ایہہ موجا دیکھو، پیر دے وچ اوہی رنگ پائے ہوئے نیں، پرانیاں نیں جنہاں دے ساریاں دے رنگ نیں۔ ایہہ چھوٹی جالی دے وچ اے نا تھوڑا جیہا۔ اوئے۔ اک منٹ، ٹرے باہر کڈھ لین دے۔ ہن دیکھو بائی۔ ایہہ ڈردے آ خانہ چھوٹا ہون کر کے بائی۔ ایدھر نوں ہو جاؤ اوئے۔ ایہہ لو، کرو شوق میرے ویر۔
ਇਹ ਸਾਰੇ ਦੇ ਸਾਰੇ ਬਈ ਜਿਹੜੇ ਤੁਸੀਂ ਦੇਖ ਰਹੇ ਹੋ, ਸਾਰੇ ਦੇ ਸਾਰੇ ਕਬੂਤਰ ਸੇਲ ਨੇ। ਪੂਰੇ ਵਧੀਆ ਹਾਈ ਕੁਆਲਿਟੀ ਦੇ ਨੇ, ਠੀਕ ਆ ਜੀ। ਹਰ ਤਰ੍ਹਾਂ ਦੇ ਕਬੂਤਰ ਨੇ ਵਿੱਚ, ਕੱਦ ਕਾਠ, ਵਜੂਦ, ਹਰ ਚੀਜ਼ ਇਹਨਾਂ ਦੀ ਵਧੀਆ, ਉਡਾਰ ਵਾਲੇ ਕਬੂਤਰ। ਇੱਕ ਵਾਰ ਫੇਰ ਬਾਈ ਆਪਾਂ ਤੁਹਾਨੂੰ ਸਾਰੇ ਦੇ ਸਾਰੇ ਜਿਹੜੇ ਉਹ ਦਿਖਾ ਦੇਵਾਂਗੇ, ਠੀਕ ਆ ਜੀ। ਇੱਕ ਝਾਤੀ ਦੁਬਾਰਾ ਮਰਾਉਂਦੇ ਆ, ਚੈੱਕ ਕਰ ਲਿਓ, ਠੀਕ ਆ ਜੀ। ਇਹ ਅਲੱਗ-ਅਲੱਗ ਰੱਖੇ ਬਈ, ਜੇ ਇਕੱਠੇ ਰੱਖੋ ਨਾ ਲੜਦੇ ਨੇ ਫਿਰ ਤੇ ਇਹਨਾਂ ਦੇ ਪਰ ਪੁਰ ਖਰਾਬ ਹੋ ਜਾਂਦੇ ਆ। ਤੇ ਆਪਣਾ ਚੈਨਲ Virat Pigeon Club ਬਾਈ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਦੇਖ ਸਕੋ। ਵਧੀਆ ਤੋਂ ਵਧੀਆ ਵੀਡੀਓ ਦਿਖਾਉਂਦੇ ਰਵਾਂਗੇ ਤੁਹਾਨੂੰ। ਤੇ ਸਰਪੰਚ ਲੱਲੂਆਣੇ ਦੀ ਦੂਜੀ ਵੀਡੀਓ, ਭਾਗ ਦੂਜਾ ਵੀ ਜਿਹੜਾ ਹੈਗਾ ਤੁਹਾਨੂੰ ਦਿਖਾਵਾਂਗੇ, ਆਪਣੇ ਕੋਲ ਪਈ ਆ। ਤੇ ਅੱਜ ਆਪਾਂ ਇਹ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ, ਇਹਦੇ ਵਿੱਚ ਇੱਕ ਵਾਰ ਦੁਬਾਰਾ ਤੁਹਾਨੂੰ ਕਬੂਤਰ ਬਾਕੀ ਵੀ ਦਿਖਾਉਂਦੇ ਆ। ਆਹ ਕਬੂਤਰ ਹੈਗੇ ਆ ਉੱਡੇ ਦੇ ਬਾਜ਼ੀਆਂ ਦੇ ਵਿੱਚ ਆਪਣੇ, ਇਹ ਵੀ ਤੁਹਾਨੂੰ ਦਿਖਾ ਦਈਏ ਜੀ। ਇਹ ਕਬੂਤਰ ਆਪਣੇ ਜਿਹੜੇ ਬਾਜ਼ੀਆਂ ਉੱਡੇ ਦੇ ਨੇ ਉਹ ਨੇ। ਇੱਕ ਡੱਬਾ ਆ, ਜਿਹੜੇ ਮਤਲਬ ਆਪਣੇ ਕੋਲ 8-8, 9-9 ਘੰਟੇ ਉੱਡੇ ਉਹ ਕਬੂਤਰ ਨੇ, ਠੀਕ ਆ ਜੀ। ਕਰ ਲਓ ਸ਼ੌਂਕ, ਝਾੜੇ 'ਚ ਨੇ ਕੁਝ। ਇਹ ਆਂਡਿਆਂ ਤੇ ਬੱਚਿਆਂ ਤੇ ਲਾਤੇ ਹੀ ਗਏ ਸੀ ਮੈਂ ਤੇ, ਪਰ ਬੱਚੇ ਬੁੱਚੇ ਤੇ ਬਣੇ ਨਹੀਂ। ਦੋ ਤਿੰਨ ਰੱਤੇ ਵੀ ਹੈਗੇ ਨੇ ਬਾਈ ਜਿਹੜੇ ਉੱਡਦੇ ਸੀ। ਆਹ ਟੀਰਾ ਵੱਡਾ ਆ ਡੱਬਾ ਆਪਣਾ, ਠੀਕ ਆ ਜੀ, ਇਹ ਵੀ ਸੇਲ ਕਰ ਦੇਵਾਂਗੇ। ਐ ਦੇਖ ਲਓ ਵਜੂਦ, ਕੱਦ ਕਾਠ ਇਹਨਾਂ ਕਬੂਤਰਾਂ ਦੇ ਸਾਰਿਆਂ ਦੇ, ਪੂਰੇ ਵਧੀਆ ਨਸਲੋਂ। ਇਹ ਉਹਨਾਂ ਸੱਠਾਂ 'ਚ ਨਹੀਂ ਆਏ ਜਿਹੜੇ ਇਹ ਤੁਹਾਨੂੰ ਦਿਖਾਏ ਆ ਜੀ, ਤੇ ਆਹ ਜਿਹੜੇ ਹੁਣ ਦਿਖਾਣ ਲੱਗੇ ਉਹੀ ਸੱਠਾਂ ਵਾਲੇ ਹੀ ਆ। ਇੱਕ ਵਾਰ ਤੁਹਾਨੂੰ ਸ਼ੌਂਕ ਕਰਾ ਦਈਏ ਦੁਬਾਰਾ ਇਹਨਾਂ ਦਾ। ਹੁਣ ਖਿੱਲਰ ਕੇ ਬੈਠੇ ਨੇ ਥੋੜ੍ਹੇ ਜਿਹੇ। ਇਹਦੇ ਵਿੱਚ ਦੋ ਤਿੰਨ ਹੀ ਬੱਚੇ ਆ, ਬਾਕੀ ਸਾਰੇ ਵੱਡੇ ਹੀ ਆ, ਮਤਲਬ ਪੱਠੇ ਪੱਠੀਆਂ ਨੇ, ਬਾਕੀ ਕੁਛ ਵੱਡੇ ਨੇ। ਤੇ ਸ਼ੌਂਕ ਕਿੱਦਾਂ ਦਾ ਲੱਗਿਆ ਦੱਸਿਓ ਜ਼ਰੂਰ ਮੇਰੇ ਵੀਰ, ਠੀਕ ਹੈ ਜੀ। ਇਹ ਝਾਤੀ ਮਾਰ ਲਓ ਇਹਨਾਂ ਨੂੰ ਮੇਰੇ ਵੀਰ ਇੱਕ ਵਾਰੀ ਫੇਰ। ਦੇਖੋ ਇਹਨਾਂ ਦੇ ਵਜੂਦ, ਬਹੁਤ ਹੀ ਲੰਬੇ ਲੰਬੇ ਕਬੂਤਰ ਆ ਬਾਈ। ਥੋੜ੍ਹਾ ਜਿਹਾ ਚਾਨਣਾ ਜਿਹਾ ਲਾਈਟ ਜਿਹੀ ਪੈ ਰਹੀ ਆ ਤਾਂ ਥੋੜ੍ਹਾ ਕਲੀਅਰ ਨਹੀਂ ਆ। ਬਹੁਤ ਲੰਬੇ ਲੰਬੇ ਵਧੀਆ ਕਬੂਤਰ ਨੇ ਇਹ ਮੇਰਾ ਵੀਰ। ਕਰ ਲਓ ਸ਼ੌਂਕ, ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ ਦੇ ਨਾਲ। ਐ ਲਓ ਬਾਈ।
ਅੱਖਾਂ ਵੀ ਦੇਖੋ ਇਹਨਾਂ ਦੀਆਂ, ਦੀਵੇ ਬਣਦੇ ਕਈਆਂ ਦੇ, ਬਹੁਤ ਚੰਗੇ ਚੰਗੇ ਆ। ਸੰਧੂਰੀ ਪਲਕਾਂ ਦਾ ਬੈਠਾ ਇੱਕ ਸਾਹਮਣੇ ਜਿਹੜਾ ਪਹਿਲੇ ਨੰਬਰ ਤੇ ਆ। ਇਹ ਕਰੈਸ਼ੂ ਤਾਂ ਤੁਸੀਂ ਦੇਖ ਹੀ ਲਏ ਆ ਬਾਈ ਸਾਰੇ, ਜਿਹੜੇ ਚੱਪ ਕਰੈਸ਼ੂ ਨੇ, ਇਹ ਵੀ ਸੇਲ ਨੇ ਸਾਰੇ ਦੇ ਸਾਰੇ। ਤੇ ਆ ਜਾਓ ਥੱਲੇ, ਤੁਹਾਨੂੰ ਦਿਖਾ ਦਈਏ ਹੁਣ ਇਹ ਵਾਲੇ। ਆਹ ਕਰੋ ਸ਼ੌਂਕ ਮੇਰੇ ਵੀਰ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ। ਆਪਣੀ ਕੋਸ਼ਿਸ਼ ਹੁੰਦੀ ਆ ਬਈ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਆ ਆਪਾਂ, ਤੇ ਜਿਹੜੇ ਵੀ ਭਰਾਵਾਂ ਨੂੰ ਜ਼ਰੂਰਤ ਹੋਵੇ ਉਹ ਆਪਣੇ ਨਾਲ ਸੰਪਰਕ ਕਰ ਸਕਦਾ, ਠੀਕ ਆ ਜੀ। ਤੇ ਕਿੱਦਾਂ ਦੀ ਲੱਗੀ ਵੀਡੀਓ ਜ਼ਰੂਰ ਦੱਸਣਾ ਜੀ। ਨਵੀਂ ਵੀਡੀਓ ਲੈ ਕੇ ਮਿਲਦੇ ਆ ਬਹੁਤ ਛੇਤੀ, ਤੇ ਕੱਲ੍ਹ ਨੂੰ ਆਪਾਂ ਅਪਲੋਡ ਕਰਾਂਗੇ ਬਾਈ ਧੀਰੇ ਸਰਪੰਚ ਤੇ ਮੋਰ ਉਸਤਾਦ ਵਾਲੀ ਵੀਡੀਓ। ਤੇ ਦਿਓ ਹੁਣ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।